Mohali के फेस 1 में स्थित एक निजी होटल में महिला की हत्या के मामले में पुलिस ने गुत्थी को सुलझा लिया है। आरोपी ने खुद गढ़शंकर थाने में सरेंडर कर दिया, जिसे पुलिस पूछताछ के लिए मोहाली लाएगी। महिला सुनीता और हत्यारोपी सुनील लिविंग रिलेशनशिप में रहते थे। उनका एक 4 साल का बच्चा भी है। घटना के बाद आरोपी उसे अपने साथ ले गया। आरोपी सुनील चनोहा गढ़शंकर का रहने वाला है और मोहाली में एसी रिपेयरिंग का काम करता है।
ਸਰ, ਇੱਕ ਨਿੱਜੀ ਹੋਟਲ ਦੇ ਅੰਦਰ ਕਤਲ ਹੋਇਆ, ਕੀ ਇਨਫੋਰਮੇਸ਼ਨ?
ਹਾਂਜੀ, ਅੱਜ ਸਾਨੂੰ ਹੋਟਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਹੈਗਾ ਪਰਲ ਇਨ ਹੋਟਲ ਹੈ Mohali Pind ਦੇ ਵਿੱਚ, ਤੇ ਉਹਦੇ ਵਿੱਚ ਇੱਕ ਲੜਕੀ ਹੈ ਜੋ ਉੱਥੇ 2 ਦਿਨ ਤੋਂ ਰੁਕੀ ਹੋਈ ਸੀਗੀ ਆਪਣੇ ਪਾਰਟਨਰ ਦੇ ਨਾਲ, ਜਿਨ੍ਹਾਂ ਦਾ ਇੱਕ 3-4 ਸਾਲ ਦਾ ਬੱਚਾ ਵੀ ਸੀਗਾ। ਤੇ ਉਹ ਬੰਦਾ ਜਿਹੜਾ ਹੈਗਾ ਕਿ ਉੱਥੇ ਲੜਕੀ ਹੈ ਜਿਹੜੀ ਸਵੇਰੇ ਉਹਦੀ ਮੌਤ ਹੋਈ ਵੀ ਹੈ, ਬਲੱਡ ਲਾਸ ਹੋਇਆ ਹੋਇਆ ਹੈ ਤੇ ਕੋਈ ਉਹਨੂੰ ਆ ਕੇ ਦੇਖਿਆ ਜਾਵੇ। ਤਾਂ ਇਮੀਡੀਏਟਲੀ ਸਾਡੇ ਜਿਹੜੇ ਹੈਗੇ ਨੇ ਅਸੀਂ ਪੁਲਿਸ ਪਾਰਟੀ, ਮੈਂ ਵੀ, ਅਸੀਂ ਸਾਰੇ ਉੱਥੇ ਮੌਕੇ ਤੇ ਪਹੁੰਚੇ ਤੇ ਉਹ ਜਾ ਕੇ ਸਾਰਾ ਉਹਦਾ ਵੈਰੀਫਾਈ ਅਸੀਂ ਕਰਨਾ ਸਟਾਰਟ ਕੀਤਾ। ਤਾਂ ਲੜਕੀ ਜਿਹੜੀ ਸੀਗੀ ਉਹਦਾ ਨਾਮ ਸੀਗਾ ਸੁਨੀਤਾ। ਤੋ ਸੁਨੀਤਾ ਜੋ ਹੈ ਉਹ ਬਿਲੋਂਗ ਕਰਦੀ ਹੈ ਨਵਾਂ ਸ਼ਹਿਰ ਨੂੰ। ਨਵਾਂ ਸ਼ਹਿਰ ਤੋਂ ਜਿਹੜਾ ਹੈਗਾ ਰਾਹੋਂ ਥਾਣੇ ਦੇ ਵਿੱਚ ਸੁਲਤਾਨਪੁਰ ਪਿੰਡ ਪੈਂਦਾ ਹੈ, ਉਹ ਉੱਥੋਂ ਦੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਜਿਹੜੇ ਲੜਕੇ ਨਾਲ ਉਹ ਰੁਕੀ ਹੋਈ ਸੀਗੀ ਉਹਦਾ ਨਾਮ ਜੋ ਹੈ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਇਆ, ਉਹ ਹੈਗਾ ਸੁਨੀਲ। ਜੋ ਸੁਨੀਲ ਹੈ ਉਹ ਵੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਜੋ ਬਲਾਚੌਰ ਸਾਈਡ ਤੋਂ, ਜਿਹਦਾ ਪਿੰਡ ਹੈਗਾ ਚਨੋਆ, ਹਾਂ, ਚਣਕੋਆ ਜਿਹੜਾ ਉਹਦਾ ਪਿੰਡ ਸੀਗਾ। ਤਾਂ ਚਨੋਆ ਜਿਹੜਾ ਪਿੰਡ ਹੈਗਾ ਉੱਥੋਂ ਦਾ ਉਹ ਮੁੰਡਾ ਰਹਿਣ ਵਾਲਾ ਹੈ। ਇਹਦੇ ਵਿੱਚ ਜਿਹੜੀ ਇਨੀਸ਼ੀਅਲ ਜਿਹੜੀ ਹੈਗੀ ਹੈ, ਹਜੇ ਸਾਡੀ ਸਾਰੀ FIR ਦਾ ਪ੍ਰੋਸੀਜਰ ਤੇ ਹੋਰ ਸਾਰਾ ਹਜੇ ਔਨਗੋਇੰਗ ਹੈ, ਬਟ ਮੁੱਦੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਉਹਨੂੰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਾ ਜ਼ਰੂਰੀ ਸਮਝਿਆ। ਜਿਹੜਾ ਅਕਿਊਜ਼ਡ ਹੈ ਉਹ ਇਸ ਟਾਈਮ ਸਾਡੀ ਜਿਹੜਾ ਹੈਗਾ ਉਹਨੂੰ ਸਾਡੇ ਕੋਲੇ ਉਹ ਪੇਸ਼ ਹੋ ਗਿਆ। ਅਕਿਊਜ਼ਡ ਜਿਹੜਾ ਹੈਗਾ ਉਹ ਸਾਡੇ ਕੋਲੇ ਪੇਸ਼ ਹੋ ਗਿਆ ਹੈ। ਉਹਨੇ ਆਪਣਾ ਜਿਹੜਾ ਹੈਗਾ ਗੜ੍ਹਸ਼ੰਕਰ ਜਿਹੜਾ ਹੈਗਾ ਥਾਣੇ ਦੇ ਵਿੱਚ ਚੌਂਕੀ ਹੈ, ਉੱਥੇ ਜਾ ਕੇ ਉਹ ਆਪ ਹੀ ਜਿਹੜਾ ਹੈਗਾ ਉੱਥੇ ਪੇਸ਼ ਹੋ ਗਿਆ। ਉਹਦਾ ਇਹ ਹੈਗਾ ਕਿ ਇਹ ਆਪਸ ਦੇ ਵਿੱਚ 4-5 ਸਾਲ ਤੋਂ ਜਿਹੜਾ ਹੈਗਾ ਰਿਲੇਸ਼ਨ ਦੇ ਵਿੱਚ ਸੀਗੇ, ਲੜਕਾ ਤੇ ਲੜਕੀ। ਲੜਕੀ ਦੀ ਪਹਿਲਾਂ ਵੀ ਮੈਰਿਜ ਹੋਈ ਵੀ ਸੀਗੀ ਉੱਥੇ ਹੀ ਚਨੋਆ ਪਿੰਡ ਦੇ ਵਿੱਚ। ਉੱਥੇ ਮੈਰਿਜ ਤੋਂ ਬਾਅਦ ਉਹ ਇਸ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਆਈ ਵੀ ਸੀਗੀ। ਮੈਰਿਜ ਦੇ ਵਿੱਚ ਵੀ ਉਹਦੇ ਕੋਲੇ ਇੱਕ ਲੜਕਾ ਸੀਗਾ ਤੇ ਹੁਣ ਜਿਹੜਾ ਹੈਗਾ ਉਸ ਤੋਂ ਬਾਅਦ ਇਸ ਲੜਕੀ ਦੇ ਨਾਲ 4-5 ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ ਤੇ ਇਹ ਰਿਲੇਸ਼ਨ 'ਚ ਉਹਦੇ ਕੋਲੇ ਇੱਕ ਬੱਚਾ ਸੀਗਾ।
ਤੋ ਇਹ ਸਾਰੀ ਚੀਜ਼ ਸੀਗੀ। ਇਹ ਆਪਸ 'ਚ ਜੋ ਹੈ ਉਸ ਤੋਂ ਬਾਅਦ ਰਹਿ ਰਹੇ ਸੀਗੇ। ਜੋ ਹੁਣ ਉਹ ਲੜਕੇ ਨੂੰ ਅਸੀਂ ਉੱਥੋਂ ਜਦੋਂ ਉਹਨੇ ਆਪਦੇ ਆਪ ਨੂੰ ਪੇਸ਼ ਕੀਤਾ ਹੈ, ਤਾਂ ਸਾਡੀ ਜਿਹੜੀ ਹੈਗੀ ਹੈ ਉਹ ਹੁਣ ਸਾਡੇ ਕੋਲ ਇੱਥੇ ਆ ਰਿਹਾ ਹੈ ਆਪਣੇ ਜੋ ਵੀ ਵਾਰਸਾਂ ਦੇ ਨਾਲ, ਤਾਂ ਸਾਡੀ ਪੁਲਿਸ ਟੀਮ ਦੇ ਵੀ ਉੱਥੇ ਵੈਰੀਫਾਈ ਕਰਨ ਦੇ ਲਈ ਸਾਰੀ ਗੱਲ ਗਈ ਹੈ ਵੀ ਜੋ ਹੈ ਉਹ ਸਹੀ ਹੈ ਜਾਂ ਜਿਸ ਤਰ੍ਹਾਂ ਹੈਗਾ। ਤਾਂ ਉਹ ਲੜਕਾ ਹੁਣ ਸਾਡੇ ਕੋਲੇ ਆ ਗਿਆ ਹੈ, ਤਾਂ ਅਸੀਂ ਉਹ ਸਾਰੀ ਪੁੱਛਗਿੱਛ ਦੇ ਵਿੱਚ ਅਸੀਂ ਸਾਰੀ ਪਿਕਚਰ ਕਲੀਅਰ ਕਰਨੀ ਹੈ ਤੇ ਉਸ ਤੋਂ ਬਾਅਦ ਐਜ਼ ਜੋ ਪ੍ਰੋਸੀਜਰ ਹੈ ਸਾਡਾ, ਉਹਦੇ ਅਕੋਰਡਿੰਗਲੀ ਉਹਦੀ ਅਰੈਸਟ ਵਗੈਰਾ ਦਾ ਸਾਰਾ ਕੁਝ ਫਾਰਮੈਲਿਟੀਜ਼ ਮੁਕੰਮਲ ਜਿਹੜੀਆਂ ਜਿਹੜੀਆਂ ਹੈਗੀਆਂ ਨੇ ਉਹ ਹੋ ਜਾਣਗੀਆਂ। ਉਹਦੇ ਵਿੱਚ ਜੋ ਹੈ ਉਹ ਰੀਜ਼ਨ ਜੋ ਦੱਸ ਰਿਹਾ ਹੈ ਇਸ ਚੀਜ਼ ਦਾ ਵੀ ਉਹਨੇ ਕਿਉਂ ਕੀਤਾ, ਉਹਨੂੰ ਸ਼ੱਕ ਸੀਗਾ ਆਪਣੀ ਪਾਰਟਨਰ ਦੇ ਉੱਪਰ ਕਿ ਉਹ ਕਿਤੇ ਹੋਰ ਵੀ ਉਹਦਾ ਕੋਈ ਰਿਲੇਸ਼ਨਸ਼ਿਪ ਹੈ ਜਾਂ ਕੁਝ ਹੈ। ਉਸ ਦੇ ਚੱਲਦਿਆਂ ਉਹਨਾਂ ਦਾ ਆਪਸ 'ਚ ਜੋ ਤਕਰਾਰ ਹੋਇਆ ਤੇ ਉਹਦੇ ਵਿੱਚ ਇਹ ਸਾਰਾ ਜਿਹੜਾ ਵਾਕਾ ਹੋਇਆ। ਇਹਦੇ ਵਿੱਚ ਜੋ ਵੈਪਨ ਜਿਹੜਾ ਹੈਗਾ ਕਿ ਕਿਸ ਤਰੀਕੇ ਨਾਲ ਕੀਤਾ, ਉਹ ਇੱਕ ਚਾਕੂ ਹੈ, ਤੇਜ਼ਧਾਰ ਚਾਕੂ ਜਿਹੜਾ ਹੈਗਾ ਨਾਰਮਲ ਜੋ ਆਪਾਂ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਉਹਨੇ ਉਹਦੇ ਗਲ ਤੇ ਵਾਰ ਕੀਤਾ ਹੈ। ਤੇ ਬਾਕੀ ਜਿਹੜੀ ਹੈਗੀ ਹੈ ਪੂਰੀ ਪਿਕਚਰ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ, ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਆਊਗੀ ਉਹਦੇ ਵਿੱਚ ਕਲੀਅਰ ਹੋ ਜਾਏਗੀ। ਬਟ ਵਿਜ਼ੀਬਲੀ ਉਹਦੇ ਗਰਦਨ ਦੇ ਉੱਤੇ ਜਿਹੜਾ ਹੈਗਾ ਸ਼ਾਰਪ ਕੱਟ ਡੂੰਘਾ ਸੀਗਾ, ਜਿੱਥੋਂ ਲੱਗਦਾ ਹੈ ਕਿ ਸ਼ਾਇਦ ਉਹਦੇ ਕੋਲੇ ਚਾਕੂ ਵੀ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਕੋਲੇ ਬਰਾਮਦ ਹੋਇਆ, ਉਹ ਅਸੀਂ ਕਬਜ਼ੇ ਦੇ ਵਿੱਚ ਲਿੱਤਾ ਹੈ। ਤਾਂ ਇਹ ਪਿਕਚਰ ਹੈਗੀ।
ਸਰ, ਬੱਚਾ ਉਸ ਟਾਈਮ ਕਿੱਥੇ ਸੀ?
ਬੱਚਾ ਹੋਟਲ ਦੇ ਵਿੱਚ ਹੀ ਸੀਗਾ ਜੀ, ਬੱਚਾ ਹੋਟਲ ਦੇ ਵਿੱਚ ਹੀ ਸੀਗਾ। ਤੇ ਉਸ ਤੋਂ ਬਾਅਦ ਜਦੋਂ ਕੱਲ ਰਾਤ ਦੀ ਇਹ ਵਾਰਦਾਤ ਹੈ, 10-11 ਵਜੇ ਦੇ ਅਰਾਊਂਡ ਜਿਹੜਾ ਹੈਗਾ ਇਹ ਬੱਚੇ ਸਮੇਤ ਹੋਟਲ ਦੇ ਵਿੱਚੋਂ ਗਿਆ, ਬੱਚੇ ਨੂੰ ਸਮੇਤ ਹੋਟਲ ਦੇ ਵਿੱਚੋਂ ਗਿਆ।
ਸਰ, ਰੂਮ में था ਬੱਚਾ?
ਹਾਂਜੀ।
ਬੱਚਾ ਰੂਮ में था ਮਰਡਰ किया?
ਉਹ ਸਾਰਾ ਹੁਣ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਸਾਰੀਆਂ ਚੀਜ਼ਾਂ ਕਲੀਅਰ ਹੋਣੀਆਂ ਨੇ।
ਸਰ, ਬੱਚੇ ਦੀ ਉਮਰ ਕਿੰਨੀ ਸੀਗੀ, ਕਿੰਨੀ ਹੈਗੀ ਆ ਔਰ ਉਹ ਇਸ ਟਾਈਮ?
3 ਤੋਂ 4 ਸਾਲ ਦੇ ਕਰੀਬ ਬੱਚੇ ਦੀ ਉਮਰ ਹੈ ਜੀ, ਐਂਡ ਬੱਚਾ ਇਹਦੇ ਨਾਲ ਹੀ ਸੀਗਾ ਕੱਲ ਰਾਤ ਜਦੋਂ ਇਹ ਚਲਾ ਗਿਆ ਸੀਗਾ। ਤੇ ਹੁਣ ਵੀ ਜਦੋਂ ਇਹ ਉੱਥੇ ਥਾਣੇ ਦੇ ਵਿੱਚ ਵੀ ਜਦੋਂ ਇਹ ਉੱਥੇ ਆਪਣਾ ਗੜਸ਼ੰਕਰ ਦੇ ਵਿੱਚ ਜਾ ਕੇ ਜਦੋਂ ਇਹਨੇ ਆਪਦੇ ਆਪ ਨੂੰ ਜਿਹੜਾ ਆਪਦੀ ਡਿਪੋਜ਼ ਕੀਤਾ ਤਾਂ ਬੱਚਾ ਇਹਦੇ ਨਾਲ ਹੀ ਸੀਗਾ।
ਸਰ, ਫੈਮਿਲੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਕਿ ਪੂਰੇ ਪ੍ਰੀ ਪਲਾਨ ਤਰੀਕੇ ਨਾਲ ਇਹਨੇ ਮਰਡਰ ਕੀਤਾ ਜਾਂ ਆਪਸ 'ਚ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ ਹੈ ਰਾਤ?
ਦੇਖੋ ਜੀ, ਇਨੀਸ਼ੀਅਲੀ ਜਿਹੜੀ ਗੱਲ ਕਲੀਅਰ ਹੋਈ ਹੈ, ਇਹ ਇੱਥੇ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਬੰਦਾ, ਤਾਂ ਇਹਦੇ ਆਪਣਾ ਇੱਕ ਉੱਥੇ ਹੀ ਫਲੈਟ ਦੇ ਵਿੱਚ ਕਿਤੇ ਇਹ, ਮਤਲਬ ਫਲੈਟ ਨਹੀਂ, ਜਿਸ ਤਰ੍ਹਾਂ ਕੋਈ ਇੱਕ ਰੂਮ ਹੈਗਾ ਰੈਂਟ ਤੇ ਲੈ ਕੇ ਉੱਥੇ ਤਿੰਨ ਚਾਰ ਬੰਦੇ ਰਹਿੰਦੇ ਨੇ, ਇਹ ਉਹਦੇ ਵਿੱਚ ਇਹ ਰਹਿੰਦਾ ਸੀਗਾ। ਇਹ ਲੜਕੀ ਹੈ ਜਿਹੜੀ, ਇਹ ਆਪਣੇ ਪੇਰੈਂਟਸ ਕੋਲ ਰਹਿੰਦੀ ਹੈ, ਵਿੱਚ ਦੀ ਇਹਨੂੰ ਮਿਲਣ ਆਉਂਦੀ ਸੀਗੀ। ਤੇ ਜਿਸ ਤਰ੍ਹਾਂ ਕਿਉਂਕਿ ਆਪਸ 'ਚ ਰਿਲੇਸ਼ਨਸ਼ਿਪ ਵੀ ਹੈ, ਬੱਚਾ ਵੀ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦਾ ਸਾਡਾ ਆਪਣਾ ਬੱਚਾ ਹੈਗਾ, ਤਾਂ ਇਹ ਮਿਲਣ ਆਉਂਦੀ ਸੀਗੀ। ਤੇ ਜਦੋਂ ਮਿਲਣ ਆਏ ਸੀਗੇ ਤਾਂ ਨਾਲ ਹੋਟਲ ਹੈ, ਬਿਲਕੁਲ ਉਹਦੇ ਘਰ ਤੋਂ ਹਾਰਡਲੀ ਇੱਕ ਅੱਧੇ ਮਿੰਟ ਦੀ ਦੂਰੀ ਤੇ ਹੀ ਹੈ। ਉੱਥੇ ਹੀ ਹੋਟਲ ਦੇ ਵਿੱਚ ਇਹਨੇ ਇੱਕ ਰੂਮ ਲਿੱਤਾ ਸੀਗਾ, ਜੋ ਕਿ 18 ਤਰੀਕ ਨੂੰ, as per our initial investigation, 18 ਤਰੀਕ ਨੂੰ ਰਾਤ ਨੂੰ ਇਹਨੇ ਰੂਮ ਲਿੱਤਾ ਹੈ ਤੇ ਉੱਥੇ ਸਮੇਤ ਬੱਚਾ, ਆਪਣੀ ਪਾਰਟਨਰ ਤੇ ਇਹ ਤਿੰਨੋਂ ਉੱਥੇ ਰਹਿ ਰਹੇ ਸੀਗੇ। ਤੋ ਜੋ ਇਨੀਸ਼ੀਅਲ ਸਾਨੂੰ ਉੱਥੇ ਸਟਾਫ ਤੋਂ ਵੀ ਕਲੀਅਰ ਹੋਇਆ ਕਿ ਨਾਰਮਲ ਹੱਸ ਖੇਡ ਵੀ ਰਹੇ ਸੀਗੇ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਸ ਤਰੀਕੇ ਨਾਲ ਸੀਗਾ। ਉਹ ਕੁਝ ਜਿਵੇਂ ਇਹਨਾਂ ਦਾ ਸ਼ੱਕ ਵਗੈਰਾ ਦੀ ਜਿਹੜੀ ਗੱਲ ਆਈ ਹੈ, ਉਹ ਮੌਕੇ ਦੇ ਉੱਤੇ ਜਿਸ ਤਰ੍ਹਾਂ ਚੀਜ਼ਾਂ ਭਖੀਆਂ ਤੇ ਇਹ ਚੀਜ਼ਾਂ ਆਈਆਂ ਨੇ। ਬਾਕੀ ਇਨਵੈਸਟੀਗੇਸ਼ਨ ਹਜੇ ਕਰ ਰਹੇ ਹਾਂ।
ਜਿਹੜਾ ਫਰੈਂਡ।